ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Living India News, ਮੈਂ ਗੋਬਿੰਦ ਸੈਣੀ। ਲੋਕ ਸਭਾ ਚੋਣਾਂ ਖਤਮ ਹੋ ਚੁੱਕੀ ਹੈਗੀਆਂ, ਸਾਰੇ ਉਮੀਦਵਾਰਾਂ ਦੀ ਕਿਸਮਤ EVM machine ਦੇ ਵਿੱਚ ਬੰਦ ਹੋ ਚੁੱਕੀ ਹੈ। 4 ਤਰੀਕ ਨੂੰ Result ਆਣੇ ਹੈ, ਕਿਹਦੀ ਸਰਕਾਰ ਬਣਦੀ ਹੈਗੀ ਹੈ, ਕੌਣ ਉਮੀਦਵਾਰ ਜਿੱਤੂਗਾ, ਸਾਡੇ ਕੋਲੇ ਬਠਿੰਡਾ ਦੇ ਲੋਕ ਮੌਜੂਦ ਨੇ, ਨਾਲ ਗੱਲਬਾਤ ਕਰਦੇ ਹੈਗੇ ਆ। ਹਾਂਜੀ, ਕੀ ਕਹਿਣਾ ਚਾਹੋਗੇ? 4 ਤਰੀਕ ਨੂੰ Result ਆਣੇ, ਲੋਕ ਸਭਾ ਚੋਣਾਂ ਖਤਮ ਹੋ ਚੁੱਕੀਆਂ, ਵੋਟਾਂ ਪੈ ਚੁੱਕੀਆਂ, ਤੁਹਾਨੂੰ ਕੀ ਲੱਗਦਾ ਕਿਹਦੀ ਸਰਕਾਰ ਬਣੂਗੀ, ਕੌਣ ਉਮੀਦਵਾਰ ਜਿੱਤੂਗਾ?
ਬੀਜੇਪੀ ਦੀ ਸਰਕਾਰ ਬਣ ਰਹੀ ਹੈ ਜੀ, ਬਕਾਇਦਾ 400 ਪਾਰ ਕਰੂਗੀ ਅੱਗੇ।
ਕਾਰਨ ਕੀ ਹੈ?
ਕਾਰਨ ਕੀ ਹੈ? ਵਿਕਾਸ ਇੰਨਾ ਕਰਾਇਆ ਜੀ, ਤੁਸੀਂ ਦੇਖੋ ਬਾਹਰ ਆਪਣੇ Punjab ਦੇ ਵਿੱਚ ਦੇਖੋ, ਇੰਡੀਆ ਦੇ ਵਿੱਚ ਦੇਖੋ, ਵਿਦੇਸ਼ਾਂ 'ਚ ਜਾ ਕੇ ਦੇਖੋ, ਆਪਣੇ ਜਿਹੜੀ ਇੰਡੀਆ ਦੀ ਪਹਿਚਾਣ ਬਣੀ ਹੈ ਅੱਜ ਦੇਖਣ ਵਾਲੀ ਹੈ। ਬਾਕੀ ਜਿਹੜਾ ਵਿਕਾਸ ਹੈ ਤੁਸੀਂ ਦੇਖ ਹੀ ਰਹੇ ਹੋ ਸਾਰੇ ਪਾਸੇ।
ਜੇ ਬਠਿੰਡਾ ਦੀ ਗੱਲ ਕਰੀਏ, ਬਠਿੰਡਾ ਦੇ ਕੌਣ ਉਮੀਦਵਾਰ ਜਿੱਤੂਗਾ?
ਪਰਮਪਾਲ ਕੌਰ ਹੈ ਜੀ, 101%। ਸਾਰੀ ਬਠਿੰਡਾ ਪਿੰਡਾਂ 'ਚ ਮੈਂ ਕਹਿ ਨਹੀਂ ਸਕਦਾ, ਪਰ ਲੋਕਾਂ ਜਿੰਨੀ ਵੀ ਬਠਿੰਡਾ ਵਾ, ਜਿੰਨੇ ਵੀ ਸ਼ਹਿਰ ਹੈ, ਸਾਰੀ ਵੋਟ ਆਪਣੇ ਬੀਜੇਪੀ ਨੂੰ ਪਈ ਹੈ ਜਿੰਨੀ ਵੀ ਹੈ।
ਬਿਲਕੁਲ, ਸਾਡੇ ਕੋਲ ਹੋਰ ਵੀ ਲੋਕ ਨੇ, ਗੱਲਬਾਤ ਕਰਦੇ ਹਾਂ। ਜੀ, ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ 4 ਤਰੀਕ ਨੂੰ Result ਆਣੇ ਆ, ਸਰਕਾਰ ਬਣਨ ਜਾਰੀ ਹੈਗਾ, ਤੁਹਾਨੂੰ ਕੀ ਲੱਗਦਾ ਕਿਹਦੀ ਸਰਕਾਰ ਬਣੂਗੀ?
ਸਰਕਾਰ ਬਣੂਗੀ ਭਾਈ ਕਾਂਗਰਸ ਦੀ ਬਣੂਗੀ ਜੀ, ਕਿਉਂਕਿ ਮੋਦੀ Punjab ਨਾਲ ਧੱਕਾ ਕਰੀ ਜਾਂਦਾ। Punjab ਦੇ ਲੋਕ ਆ ਜਿਹੜੇ ਉਹ ਮੋਦੀ ਨੂੰ ਸਮਝੀ ਬੈਠੇ ਆ। ਹਾਂਜੀ।
ਤੇ ਜੇ ਬਠਿੰਡਾ ਦੀ ਗੱਲ ਕਰੀਏ, ਬਠਿੰਡਾ ਦਾ ਉਮੀਦਵਾਰ ਕੌਣ ਜਿੱਤੂਗਾ?
ਬਠਿੰਡੇ ਤੋਂ ਜੀ ਆਮ ਆਦਮੀ ਪਾਰਟੀ ਵਾਲੇ ਬਹੁਤ ਸੀਟਾਂ ਤੇ ਜਿੱਤਣਗੇ ਜੀ, ਇਹ ਪੱਕੀ ਗੱਲ ਹੈ ਜੀ।
ਸਾਡੇ ਕੋਲ ਹੋਰ ਵੀ ਲੋਕ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ? 4 ਤਰੀਕ ਨੂੰ ਜਿਹੜੇ Result ਆ ਰਹੇ ਹੈਗੇ ਆ, ਸਰਕਾਰ ਬਣਨ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕਿਹਦੀ ਸਰਕਾਰ ਬਣੂਗੀ ਕੇਂਦਰ 'ਚ?
ਸਾਨੂੰ ਤਾਂ ਐਵੇਂ ਲੱਗਦਾ ਜੀ ਵੀ ਸਰਕਾਰ ਕਾਂਗਰਸ ਦੀ ਬਣੂਗੀ।
ਜੇ ਬਠਿੰਡਾ ਦੀ ਗੱਲ ਕਰੀਏ, ਬਠਿੰਡਾ ਕੌਣ ਜਿੱਤੂਗਾ?
ਨਹੀਂ, ਅਸੀਂ ਤਾਂ ਪਿੰਡਾਂ ਵਾਲੇ ਆ ਜੀ, ਬਠਿੰਡੇ ਦਾ ਨਹੀਂ ਸਾਨੂੰ ਪਤਾ।
ਬਠਿੰਡਾ 'ਚ ਵੋਟਾਂ ਪਈ ਹੈਗੀਆਂ, ਉੱਥੇ ਕਿਹਦਾ ਰੁਝਾਨ ਸੀ ਜ਼ਿਆਦਾ, ਕਿਹਦੀ ਹਵਾ ਸੀ?
ਨਹੀਂ, ਪਿੰਡਾਂ ਦੇ ਵਿੱਚ ਪੁੱਛੋ ਸਾਥੋਂ।
ਸਰਕਾਰ ਤੁਸੀਂ ਕਹਿੰਦੇ ਹੋ ਕਾਂਗਰਸ ਦੀ ਬਣੂਗੀ?
ਸਰਕਾਰ ਬਣੂਗੀ ਕਾਂਗਰਸ ਦੀ।
ਕਾਂਗਰਸ ਦੀ। ਹੋਰ ਵੀ ਹੈਗਾ, ਉਹ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ? 4 ਤਰੀਕ ਨੂੰ Result ਆਣੇ ਹੈਗੇ ਆ, ਤੁਹਾਨੂੰ ਕੀ ਲੱਗਦਾ ਸਰਕਾਰ ਕਿਹਦੀ ਬਣੂਗੀ ਤੇ ਬਠਿੰਡੇ ਦਾ ਕੌਣ ਜਿੱਤੂਗਾ?
ਅਸੀਂ ਤਾਂ ਕਾਂਗਰਸ ਦੀ ਸਰਕਾਰ
ਕਾਂਗਰਸ ਚਾਹੁੰਦੇ ਆ ਜੀ।
ਕਾਂਗਰਸ ਨੂੰ ਚਾਹੁੰਦੇ ਆ ਜੀ।
ਸੈਂਟਰ ਸਰਕਾਰ ਦੇ ਵਿੱਚ ਕਾਂਗਰਸ ਸਰਕਾਰ ਬਣੂਗੀ?
ਹਾਂ।
ਕਿਉਂ, ਤੁਹਾਨੂੰ ਕਿਉਂ ਲੱਗਦਾ ਵੀ ਕਾਂਗਰਸ ਸਰਕਾਰ ਬਣੂਗੀ?
ਸਾਨੂੰ ਪਤਾ ਲੱਗਦਾ ਵੋਟਾਂ ਦੇ ਹਿਸਾਬ ਨਾਲ ਹੀ ਪਤਾ ਲੱਗਦਾ ਮਾੜਾ ਮੋਟਾ, ਹੋਰ ਤਾਂ ਕੋਈ।
ਜੇ ਬਠਿੰਡੇ ਦੀ ਗੱਲ ਕਰੀਏ, ਬਠਿੰਡੇ ਕੌਣ ਉਮੀਦਵਾਰ ਜਿੱਤੂਗਾ, ਕੌਣ ਐਮਪੀ ਬਣੂਗਾ?
ਬਠਿੰਡੇ ਤਾਂ ਹੁਣ ਜੀ ਬਰਾਬਰ ਦੀਆਂ ਹੀ ਹੈ, ਬਰਾਬਰ ਦੀ ਲੱਗਦੀਆਂ ਸਾਨੂੰ ਤਾਂ।
ਟੱਕਰ ਬਰਾਬਰ ਦੀ।
ਹਾਂ, ਟੱਕਰ ਬਰਾਬਰ ਦੀ ਆ। ਹਾਂ।
ਹੋਰ ਵੀ ਹੈਗੇ ਸਾਡੇ ਕੋਲ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ? 4 ਤਰੀਕ ਜਿਹੜੇ ਵੋਟਰ Result ਆਣੇ ਹੈਗੇ ਆ, ਤੁਹਾਨੂੰ ਕੀ ਲੱਗਦਾ ਕਿਹਦੀ ਸਰਕਾਰ ਬਣੂਗੀ ਕੇਂਦਰ 'ਚ?
ਇੱਥੇ ਸਿਮਰ ਕੌਰ ਨੂੰ ਵੋਟ ਜ਼ਿਆਦਾ ਪਈ ਆ, ਤੱਕੜੀ ਨੂੰ ਜ਼ਿਆਦਾ ਵੋਟ ਪਈ ਆ। ਇਹੀ ਤੱਕੜੀ ਜਿੱਤ ਸਕਦੀ ਆ, ਤੱਕੜੀ ਨੂੰ ਬਹੁਤ ਵੋਟ ਪਈ ਆ ਬਠਿੰਡੇ ਸ਼ਹਿਰ ਚੋਂ। ਹਾਂਜੀ, ਬਸ।
ਕੇਂਦਰ 'ਚ ਕਿਹਦੀ ਸਰਕਾਰ ਬਣਨ ਜਾ ਰਹੀ ਹੈ?
ਕਹਿ ਨਹੀਂ ਸਕਦੇ ਜੀ, ਹੁਣ ਕੀ ਕਹਿ ਸਕਦੇ ਹਾਂ ਕਿ ਕੋਈ ਤਾਂ ਮੋਦੀ ਨੂੰ ਕਹੀ ਜਾਂਦਾ, ਕੋਈ ਕਾਂਗਰਸ ਨੂੰ ਕਹੀ ਜਾਂਦਾ। ਜੇ ਵੋਟਾਂ ਦੇ Result ਆਏ ਤਾਂ ਪਤਾ ਲੱਗ।